ਇਹੋ ਜਿਹੇ ਕ- ਮਾਨਸਿਕਤਾ ਵਾਲੇ ਲੋਕਾਂ ਨੂੰ ਐਲਓਪੀ ਬਣਾ ਕੇ ਰੱਖਿਆ। ਮੈਂ ਹਾਈ ਕਮਾਂਡ ਇਹਨਾਂ ਨੂੰ ਕਹਿੰਨੀ ਕਿ ਕੱਢੋ ਬਾਹਰ, ਕੋਈ ਫਰੈਸ਼ ਦਿਮਾਗ ਦਾ ਬੰਦਾ ਐਲਓਪੀ ਬਣਾਓ। ਕੱਲ ਜਿਹੜੀ ਇਹਨਾਂ ਨੇ ਪਦਮ ਸ਼੍ਰੀ ਸੰਤ balbir singh seechewal ਜੀ ਦੇ ਖਿਲਾਫ ਨਿੰਦਣਯੋਗ ਭਾਸ਼ਾ ਵਰਤੀ ਆ, ਉਹਨਾਂ ਨੂੰ ਵਪਾਰੀ ਆਖਿਆ, ਉਹਦੇ ਸੰਬੰਧ ਦੇ ਵਿੱਚ ਜਾਂ ਤੇ ਸਦਨ ਤੋਂ ਮਾਫੀ ਮੰਗਣ।
ਉਹ ਚੁੱਪ ਹੋ ਕੇ ਬਹਿ ਜਾ ਬੀਬਾ, ਬਹਿ ਜਾ ਇੱਥੇ।
ਚਲੋ ਬੈਠੋ।
ਤੇਰੇ ਕਹਿਣ ਤੇ ਮੈਂ ਮਾਫੀ ਮੰਗਣ ਲੱਗਾ।
ਪ੍ਰਤਾਪ ਸਿੰਘ ਬਾਜਵਾ ਜੀ।
ਸੋ ਬੜੇ ਪੋਜ਼ਿਟਿਵ ਨੋਟ ਤੇ।
ਅ, ਜੀ ਬੀਬੀ ਜੀ, ਜੀ ਬੀਬੀ ਜੀ।
ਮੈਨੂੰ ਬਾਜਵਾ ਜੀ ਦੀ ਇੱਥੇ ਹਾਜ਼ਰੀ ਤੇ ਇਤਰਾਜ਼ ਆ, ਮੈਨੂੰ ਇਹਨਾਂ ਦੇ ਬੋਲਣ ਤੇ ਇਤਰਾਜ਼ ਆ। ਕੱਲ ਜਿਹੜੀ ਇਹਨਾਂ ਨੇ ਪਦਮ ਸ਼੍ਰੀ ਸੰਤ balbir singh seechewal ਜੀ ਦੇ ਖਿਲਾਫ ਨਿੰਦਣਯੋਗ ਭਾਸ਼ਾ ਵਰਤੀ ਆ, ਉਹਨਾਂ ਨੂੰ ਵਪਾਰੀ ਆਖਿਆ, ਉਹਦੇ ਸੰਬੰਧ ਦੇ ਵਿੱਚ ਜਾਂ ਤੇ ਸਦਨ ਤੋਂ ਮਾਫੀ ਮੰਗਣ ਤੇ ਜਾਂ ਫਿਰ ਇਹ ਉਹਨੂੰ ਸਾਬਤ ਕਰਨ ਕਿ ਇਹਨਾਂ ਨੇ ਉਹ ਸ਼ਬਦ ਕਿਵੇਂ ਬੋਲੇ ਸੀ। ਉਸ ਇਨਸਾਨ ਵਾਸਤੇ ਉਹ ਸ਼ਬਦ ਬੋਲੇ ਸੀ ਜਿਹਨੂੰ ਪਰਿਆਵਰਨ ਦਾ ਮਸੀਹਾ ਕਿਹਾ ਜਾਂਦਾ। ਔਰ ਕੱਲ ਐਨਜੀਟੀ ਦੇ ਜਿਹੜੇ ਸਾਡੇ ਅਹਿਮਦ ਅਫਰਾਦ ਨੇ, ਜੱਜ, ਉਹਨਾਂ ਨੇ ਦੋ ਹਜ਼ਾਰ ਪੱਚੀ ਦੀ ਵਾਟਰ, ਜਿਹੜਾ ਵਰਲਡ ਵਾਟਰ ਦੇ ਡੇ ਦੇ ਉੱਤੇ ਇਹ ਕਿਹਾ ਕਿ ਪੂਰੇ ਦੇਸ਼ ਦੇ ਵਿੱਚ ਸੀਚੇਵਾਲ ਮਾਡਲ ਲਾਗੂ ਹੋਣਾ ਚਾਹੀਦਾ, ਉਹਦੇ ਤੇ ਇਹਨਾਂ ਨੇ ਨਿੰਦਣਯੋਗ ਟਿੱਪਣੀ ਕੀਤੀ ਆ। ਇਸ ਕਰਕੇ ਇਹਨਾਂ ਨੂੰ ਕੋਈ ਹੱਕ ਨਹੀਂ ਬਣਦਾ ਇਹੋ ਜਿਹੇ ਕ- ਮਾਨਸਿਕਤਾ ਵਾਲੇ ਲੋਕਾਂ ਨੂੰ ਐਲਓਪੀ ਬਣਾ ਕੇ ਰੱਖਿਆ। ਮੈਂ ਹਾਈ ਕਮਾਂਡ ਇਹਨਾਂ ਨੂੰ ਕਹਿੰਨੀ ਕਿ ਕੱਢੋ ਬਾਹਰ, ਕੋਈ ਫਰੈਸ਼ ਦਿਮਾਗ ਦਾ ਬੰਦਾ ਐਲਓਪੀ ਬਣਾਓ, ਜਿਹੜਾ ਕੋਈ ਚੰਗੀ ਮਾਨਸਿਕਤਾ ਵਾਲਾ ਹੋਵੇ ਤੇ ਜਿਹੜਾ ਚੰਗੇ ਇੱਥੇ ਆਪਣੀ ਹੈਲਥੀ ਡਿਸਕਸ਼ਨ ਦੇ ਵਿੱਚ ਹਿੱਸਾ ਲੈ ਸਕੇ।
ਬੈਠ
ਔਰ ਮੈਂ ਇਹ ਚਾਹੁੰਦੀ ਹਾਂ ਕਿ ਇਹਦਾ ਇੱਕ ਨਿੰਦਾ ਮਤਾ ਵੀ ਪਾਸ ਕੀਤਾ ਜਾਵੇ। ਜਿਹੜੀ ਇਹਨਾਂ ਨੇ ਭਾਸ਼ਾ ਵਰਤੀ ਆ, ਇਹ ਬਹੁਤ ਨਿੰਦਣਯੋਗ ਹੈ ਜੀ।
ਬੈਠ ਬੈਠ ਬੈਠੋ। ਆਪਾਂ ਹਾਜ਼ਰੀ ਤੇ ਇਤਰਾਜ਼ ਨਹੀਂ ਲਾ ਸਕਦੇ, ਕਿਸੇ ਦੀ ਗੱਲ ਤੇ ਇਤਰਾਜ਼ ਹੋ ਸਕਦਾ ਹੈ। ਜੀ ਬਾਜਵਾ ਜੀ, ਬੋਲੋ।
ਇਹ ਸੋਚ ਸਮਝ ਕੇ ਪ੍ਰੋਗਰਾਮ ਕਰਾਇਆ ਜੇ।
ਕਿਵੇਂ ਜੀ?
ਨਹੀਂ, ਮੇਰਾ ਮਤਲਬ ਤੁਸੀਂ ਚਾਹੁੰਦੇ ਹੋ ਕਿ ਮਾਹੌਲ ਇਸ ਅਸੈਂਬਲੀ ਦਾ ਵਿਗੜੇ।
ਨਹੀਂ ਨਹੀਂ, ਬਿਲਕੁਲ ਨਹੀਂ।
I stand by what I said. I stand by what I said. She's she cannot intimidate intimidate me. ਸੋ ਇਸ ਗੱਲ ਕਾਰਨ ਮੈਂ ਜਿਹੜੀ ਗੱਲ ਹੈ, ਲਓ ਆਪਾਂ ਹੁਣ ਇਹਨਾਂ ਨੂੰ ਜਵਾਬ ਦੇਣ ਦੀ ਲੋੜ ਹੀ ਕੋਈ ਨਹੀਂ।
ਤੁਸੀਂ ਇਹਨਾਂ ਨੂੰ ਤੁਸੀਂ ਜਵਾਬ ਦੇ ਸਕਦੇ ਹੋ ਉਹਨਾਂ ਨੂੰ। ਜੀ ਜੀ।
ਹਾਂਜੀ, ਮੈਂ ਜਿਹੜੀ ਇੱਕੋ ਗੱਲ ਤੁਹਾਨੂੰ ਕਹਿਣਾ ਚਾਹੁੰਦਾ ਸਰ, ਬਹੁਤ ਸਾਰਾ ਦੇਸ਼ ਇਹ ਚਾਹੁੰਦਾ ਹੈ, ਵਿਸ਼ੇਸ਼ ਤੌਰ ਹਰ ਹਿੰਦੁਸਤਾਨੀ ਯੰਗਸਟਰ ਜਿਹੜਾ ਤੇ ਪੰਜਾਬੀ ਚਾਹੁੰਦੇ ਨੇ ਕਿ ਸ਼ਹੀਦ ਆਜ਼ਮ ਭਗਤ ਸਿੰਘ ਜੀ ਜਿਹੜੇ ਨੇ, ਉਹਨਾਂ ਦੀ ਅਨਪੈਰਲਲਡ ਕੁਰਬਾਨੀ ਜਿਹੜੀ ਹੈ, ਸ਼ਹਾਦਤ ਜਿਹੜੀ ਹੈ ਦੇਸ਼ ਦੀ ਆਜ਼ਾਦੀ ਦੇ ਵਿੱਚ, ਉਹਨੂੰ ਭਾਰਤ ਰਤਨਾ ਨਹੀਂ ਮਿਲ ਸਕਿਆ। ਇੱਕ ਸਾਡਾ ਭਾਈ ਹੈ ਸਰ ਭਗਵੰਤ ਸਿੰਘ ਘੱਗੇ ਪਿੰਡ ਦਾ, ਤੁਹਾਡੇ ਕੋਲ ਵੀ ਆਇਆ, ਮੈਂ ਵੇਖੀਆਂ ਫੋਟੋਜ਼, ਤੁਹਾਡੇ ਨਾਲ ਵੀ ਨੇ, ਤੁਹਾਡੀ ਲੀਡਰਸ਼ਿਪ ਸਾਰੀ ਨਾਲ ਵੀ ਨੇ। ਉਹ ਚੁੱਪ ਹੋ ਕੇ ਬਹਿ ਜਾ ਬੀਬਾ, ਬਹਿ ਜਾ ਇੱਥੇ।
ਚਲੋ ਬੈਠੋ।
ਤੇਰੇ ਕਹਿਣ ਤੇ ਮੈਂ ਮਾਫੀ ਮੰਗਣ ਲੱਗਾ। ਮੈਂ ਸਟੈਂਡ ਕਰਨਾ, whatever I said, I stand by that.
ਚਲੋ ਬੈਠੋ।
He is a contractor. In no way is he a technical person. ਹਾਂ ਹਾਂ, ਮੈਂ ਉਸੇ ਤੇ ਕਰਨਾ ਜਿਹੜੀ ਧਿਆਨ ਨਾਲ। ਸਪੀਕਰ ਸਾਹਿਬ, ਤੁਸੀਂ are you running or is she running this house?
ਚਲੋ ਬੀਬਾ ਜੀ ਬੈਠ, ਬੀਬਾ ਜੀ ਬੈਠੋ, ਬੈਠ ਬੈਠੋ
ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਇੱਕ ਮਿੰਟ ਸਰ, ਜਿਹੜਾ ਹੀ ਸਾਰਿਆਂ ਨਾਲੋਂ ਵੱਡੀ ਗੱਲ ਹੈ, ਅਸੀਂ ਇਹ ਚਾਹੁੰਦੇ ਹਾਂ, ਮੈਂ ਇੱਕ ਰੈਜ਼ੋਲੂਸ਼ਨ ਮੈਂ ਰੈਜ਼ੋਲੂਸ਼ਨ ਮੂਵ ਕਰਨਾ ਚਾਹੁੰਦਾ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਨਾਂ ਦਾ।
ਬੈਠੋ ਬੈਠੋ। ਹਾਂ ਜੀ, ਇੱਕ ਮਿੰਟ, ਉਹ ਮੰਤਰੀ ਜੀ ਕੋ ਕਹਿਣਾ ਚਾਹੁੰਦੇ, ਹਰਜੋਤ ਜੀ ਕੁਝ ਕਹਿਣਾ ਚਾਹੁੰਦੇ ਆ। ਇੱਕ ਮਿੰਟ ਬਾਜਵਾ ਜੀ, ਹਰਜੋਤ ਜੀ ਕੁਝ।
ਸ਼ਹੀਦ ਆਜ਼ਮ ਭਗਤ ਸਿੰਘ ਜੀ ਨੂੰ ਇਗਨੋਰ ਕਰਕੇ, ਤੁਸੀਂ ਉਸ ਰੈਜ਼ੋਲੂਸ਼ਨ
ਜੀ ਜੀ ਜੀ
ਮਾਨਯੋਗ ਸਪੀਕਰ ਸਾਹਿਬ,
ਨੂੰ ਇਗਨੋਰ ਕਰਕੇ, ਜਿਹੜਾ ਤੁਸੀਂ ਵੀ ਕਹਿੰਦੇ ਹੋ ਤੁਹਾਡੇ ਦਿਲ ਦੇ ਨੇੜੇ ਹੈ, ਆਹ ਮੇਰੇ ਕੋਲ ਕਿਤਾਬ ਪਈ ਹੈ ਜਿਹੜੀ ਕਿਤਾਬ ਦੇ ਵਿੱਚ ਤੁਹਾਡੇ ਸਾਰੇ ਲੀਡਰਸ ਨੇ ਤਾਂ ਤੁਹਾਡੀਆਂ ਵੀ ਚਿੱਠੀਆਂ ਨੇ ਕਿ
ਮੈਂ ਸਿਰਫ ਮਾਨਯੋਗ ਸਪੀਕਰ ਸਾਹਿਬ ਸਿਰਫ ਸਵਾਲਾਂ ਦੇ ਜਵਾਬ ਦਿੱਤੇ ਆ, ਪੰਜ ਮਿੰਟ ਸਾਨੂੰ ਵੀ ਮਿਲ ਸਕਦੇ ਆ।
ਠੀਕ, ਮੰਤਰੀ ਜੀ ਬੋਲੋ।
is that more
ਠੀਕ ਹੈ,
ਮਾਨਯੋਗ ਸਪੀਕਰ ਸਾਹਿਬ,
important or this is more important?
ਤੁਹਾਡੀ ਗੱਲ ਆ ਗਈ, ਤੁਹਾਡੀ ਗੱਲ ਆ ਗਈ। ਮੰਤਰੀ ਜੀ ਤੁਸੀਂ ਕਹਿਣਾ,
ਮਾਨਯੋਗ ਸਪੀਕਰ ਸਾਹਿਬ, ਮੈਂ ਇੱਕ ਸੈਕਿੰਡ, ਐਮਐਲਏ ਸਾਹਿਬ, ਐਮਐਲਏ ਸਾਹਿਬ,
ਇੱਕ ਮਿੰਟ। ਜੀ ਜੀ
ਐਮਐਲਏ ਸਾਹਿਬ,
ਜੀ ਬੋਲੋ ਜੀ।
ਮਾਨਯੋਗ ਸਪੀਕਰ ਸਾਹਿਬ, ਅ, ਪੂਰੇ ਸੈਸ਼ਨ ਦੇ ਵਿੱਚ ਡਿਸਪਲਿਨ ਨਾਲ ਜਿਹੜੇ ਕੁਐਸਚਨਸ ਹੈ ਉਹਨਾਂ ਦੇ ਜਵਾਬ ਦਿੱਤੇ ਗਏ ਹੈ। ਸਰ, ਜੋ ਮਾਨਯੋਗ ਮੈਂਬਰ ਸਾਹਿਬ ਵੱਲੋਂ ਇਹ ਮੁੱਦਾ ਚੱਕਿਆ ਗਿਆ, ਐਜ਼ ਅ ਪੰਜਾਬੀ ਸਰ ਮੈਂ ਵੀ ਹਰਟ ਹੈ, ਮੇਰੀ ਰਿਲੀਜੀਅਸ ਸੈਂਟੀਮੈਂਟ ਹਰਟ ਹੈ ਸਰ। ਮੈਂ ਸਰ ਸੰਤ ਸੀਚੇਵਾਲ, ਸੰਤ ਬਲਬੀਰ ਸਿੰਘ ਸੀਚੇਵਾਲ ਦੇ ਜੀਵਨ ਬਾਰੇ ਸਰ, ਸਰ ਸੋਲਾਂ ਸਾਲ ਉਸ ਸ਼ਖਸ ਨੇ ਇੱਕ ਸੌ ਸੱਠ ਕਿਲੋਮੀਟਰ ਲੰਬੀ ਕਾਲੀ ਬੇਈ ਨੂੰ ਸਾਫ਼ ਕਰਨ ਤੇ ਲਾਇਆ ਹੈ। ਸਰ, ਦੇਸ਼ ਦੇ ਸਭ ਤੋਂ ਨਾਮੀ ਦੇਸ਼ ਦੇ ਸਭ ਤੋਂ ਨਾਮੀ ਰਾਸ਼ਟਰਪਤੀ ਡਾਕਟਰ ਏਪੀਜੇ ਅਬਦੁਲ ਕਲਾਮ ਦੋ ਵਾਰੀ ਉਹਨਾਂ ਨੂੰ ਵਿਜ਼ਿਟ ਕਰਨ ਆਏ। ਸੁਣ ਲਓ ਬਾਜਵਾ ਸਾਹਿਬ, ਸੁਣ ਲਓ ਬਾਜਵਾ ਸਾਹਿਬ।
ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ ਐਡਰੈਸ ਕੀਤਾ ਜਾਵੇ।
ਸਰ, ਦੇਸ਼ ਦੇ ਸਭ ਤੋਂ ਨਾਮੀ ਰਾਸ਼ਟਰਪਤੀ ਸ਼੍ਰੀ ਏਪੀਜੇ ਅਬਦੁਲ ਕਲਾਮ ਦੋ ਵਾਰੀ ਉਹਨਾਂ ਨੂੰ ਵਿਜ਼ਿਟ ਕਰਨ ਆਏ।
ਜੋ ਕੁਝ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ।
ਮਾਨਯੋਗ ਮਿਸਾਈਲ ਮੈਨ ਆਫ ਇੰਡੀਆ ਕੀ ਆਖਦੇ ਅਬਦੁਲ ਅਬਦੁਲ ਕਲਾਮ ਜੀ ਕਿ Seechewal model is one of the nine great technical achievement of the country. Sir, Times magazine Times magazine ਦੋ ਹਜ਼ਾਰ ਅੱਠ ਦੇ ਵਿੱਚ ਟੌਪ ਤੀਹ ਇਨਵਾਇਰਨਮੈਂਟਲਿਸਟ ਦੇ ਵਿੱਚ ਸੰਤ ਸੀਚੇਵਾਲ ਦਾ ਨਾਮ ਲੈਂਦੀ ਹੈ ਸਰ। ਸਰ, ਸੰਤ ਸੀਚੇਵਾਲ ਸਰ ਸੰਤ ਸੀਚੇਵਾਲ ਨੂੰ ਇਸ ਦੇਸ਼ ਦਾ ਸਭ ਤੋਂ ਵੱਡਾ ਅਵਾਰਡ ਦਿੱਤਾ ਗਿਆ, ਪਦਮ ਸ਼੍ਰੀ। ਸਰ, ਸੰਤ ਸੀਚੇਵਾਲ ਕਿਸੇ ਪਾਰਟੀ ਦੇ ਨਹੀਂ ਹੈ, ਉਹ ਇਸ ਹਾਊਸ ਨੂੰ ਰਿਪਰੈਜ਼ੈਂਟ ਕਰਦੇ ਹੈ। ਸਰ, ਰਾਜ ਸਭਾ ਐਮਪੀ ਇਸ ਹਾਊਸ ਨੂੰ ਰਿਪਰੈਜ਼ੈਂਟ ਕਰਦੇ ਹੈ, ਉਹ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਨਹੀਂ ਹੈ, ਇਸ ਹਾਊਸ ਦੇ ਨੁਮਾਇੰਦੇ ਹੈ।
ਭਗਤ ਸਿੰਘ ਬਾਰੇ ਅਮਨ ਕੀ ਕਹਿਣਾ?
ਤੇ ਮੈਂ ਜਾਣਨਾ ਚਾਹੂੰਗਾ, ਇਹ ਲਾਡੀ ਜੀ ਬੈਠੇ ਇੱਥੇ ਐਮਐਲਏ ਸ਼ਾਹਕੋਟ, ਕੀ ਇਹ ਵੀ ਉਹਨਾਂ ਦੀ ਗੱਲ ਨਾਲ ਸਹਿਮਤ ਹੈ? ਇਹ ਇਕੱਲੇ ਪ੍ਰਤਾਪ ਬਾਜਵਾ ਜੀ ਦਾ ਬਿਆਨ ਹੈ ਜਾਂ ਸਾਰੀ ਕਾਂਗਰਸ ਦਾ ਬਿਆਨ ਹੈ? ਇਹ ਦੱਸਣ ਜਾਣ, ਇਹ ਦੱਸਣ ਜਾਣ ਕਿ ਐਮਐਲਏ ਸ਼ਾਹਕੋਟ ਦੱਸਣਗੇ। ਉਹ ਸ਼ਖਸ ਨੇ ਸਰ ਉਹਨਾਂ ਪਿੰਡਾਂ ਦੇ ਵਿੱਚ ਜੋ ਕੰਮ ਕੀਤਾ ਹੈ ਸਰ ਵਾਤਾਵਰਣ ਦੇ ਲਈ, ਸੀਚੇਵਾਲ ਮਾਡਲ ਸਰ ਥਾਪੜ ਮਾਡਲ ਹੈ ਕੀ? ਸੀਚੇਵਾਲ ਮਾਡਲ ਦਾ ਰਿਫਾਈਨਡ ਵਰਜ਼ਨ ਹੈ
ਇਹਨਾਂ ਨੇ ਉਹ ਸ਼ੁਰੂ ਕਰਾਇਆ।
ਸਰ। ਇਹ ਨਿੰਦਾ ਪ੍ਰਸਤਾਵ ਵੀ ਹੋਣਾ ਚਾਹੀਦਾ ਸਰ, ਇਹ ਨਿੰਦਾ ਪ੍ਰਸਤਾਵ ਵੀ ਹੋਣਾ ਚਾਹੀਦਾ ਸਰ। ਅੱਜ ਸਰ ਕੋਈ ਬਾਬੇ ਨਾਨਕ ਦੇ ਦਰਸਾਏ ਹੋਏ ਰਸਤੇ ਤੇ ਇੱਕੋ ਸੰਤ ਚੱਲਦਾ ਪਿਆ, ਅਸੀਂ ਉਹਦੀ ਵੀ ਇਸ ਹਾਊਸ 'ਚ ਬੇਇੱਜ਼ਤੀ ਕਰਤੀ ਸਰ। ਜਿਹਨੂੰ ਦੇਸ਼ ਪਦਮ ਸ਼੍ਰੀ ਦਿੰਦਾ, ਜਿਹਨੂੰ ਦੇਸ਼ ਦਾ ਰਾਸ਼ਟਰਪਤੀ ਕਹਿੰਦਾ ਕਿ ਹਰ, ਸਰ ਅਬਦੁਲ ਕਲਾਮ ਜੀ ਨੇ ਕਿਹਾ ਕਿ ਹਰ ਸੂਬੇ ਕੋਲ ਸੰਤ ਸੀਚੇਵਾਲ ਵਰਗਾ ਸੰਤ ਹੋਵੇ, ਅਸੀਂ ਉਹਦੀ ਵੀ ਬੇਇੱਜ਼ਤੀ ਕਰਤੀ ਸਰ। ਸਰ, ਇਹ ਹਾਊਸ ਨਿੰਦਾ ਪ੍ਰਸਤਾਵ ਦੇਵੇ।
ਸਰ, ਇੰਨੇ ਮਹਾਨ ਸੰਤ ਦੀ ਨਿੰਦਿਆ, ਕੀ ਇਹ ਸਾਰੀ ਕਾਂਗਰਸ ਦਾ ਬਿਆਨ ਹੈ ਜਾਂ ਇਕੱਲੇ ਪ੍ਰਤਾਪ ਬਾਜਵਾ ਦਾ ਬਿਆਨ ਹੈ?
ਇਹ ਹੁਣ ਜਾਣਾ ਤੁਸੀਂ ਸਾਰਿਆਂ ਨੇ, ਸਾਰੇ ਜਾਣਗੇ ਹੁਣ।
ਸਰ, Sir, they should be expelled.
ਪ੍ਰਗਟ ਸਿੰਘ ਜੀ, ਬਹਿ ਜਾਓ ਯਾਰ, ਬਹਿ ਜਾਓ।
Sir, Times magazine, Times magazine ਕਹਿੰਦੀ ਹੈ ਤੀਹ ਵਰਲਡ ਦੇ ਤੀਹ environmentalist, missile man of India ਉਹਨਾਂ ਨੂੰ ਪੂਜਦਾ, ਐਨਜੀਟੀ ਦਾ ਚੇਅਰਮੈਨ ਉਹਨਾਂ ਨੂੰ ਮੰਨਦਾ, ਪਰ ਸਾਡੀ ਬਦਕਿਸਮਤੀ ਹੈ।
ਉਹ ਸਾਡੀ ਵੀ ਸੁਣ ਲਿਆ ਕਰੋ।
ਬਾਜਵਾ ਸਾਹਿਬ, ਮਾਫੀ ਮੰਗ ਲਓ, ਮਾਫੀ ਮੰਗੋ, ਗੱਲ ਖਤਮ ਕਰੋ।
ਸਰ,
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਉਹ ਆਪਣੀ ਆਪਣੀ ਜਗ੍ਹਾ ਤੇ ਬੈਠਣ।
ਸਰ, ਨਿੰਦਾ ਪ੍ਰਤਾਪ ਬਾਜਵਾ।
ਦੇਖੋ, ਜਿੱਥੋਂ ਤੱਕ ਸ਼ਹੀਦ ਭਗਤ ਸਿੰਘ ਦੇ ਸਨਮਾਨ ਦਾ ਮਾ- ਗੱਲ ਹੈ, ਉਹ ਸਾਰੇ ਸਨਮਾਨਾਂ ਤੋਂ ਉੱਪਰ ਹੈ। ਉਹਨਾਂ ਦਾ ਸਨਮਾਨ ਉਹ ਹਮੇਸ਼ਾ ਰਹੇਗਾ। ਅਮਨ ਅਰੋੜਾ ਜੀ, ਅਮਨ ਅਰੋੜਾ ਜੀ, ਅਮਨ ਅਰੋੜਾ ਜੀ,
ਸਰ, ਮਾਨਯੋਗ ਸਪੀਕਰ ਸਾਹਿਬ, ਨਿੰਦਾ ਪ੍ਰਤਾਪ।
ਸਪੀਕਰ ਸਾਹਿਬ,
ਜੋ ਵੀ ਕੁਝ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ, ਰਿਕਾਰਡ ਨਾ ਕੀਤਾ ਜਾਵੇ। ਜੀ ਅਮਨ ਜੀ, ਬੈਠ
ਸਪੀਕਰ ਸਾਹਿਬ,
ਮੈਂ ਮੈਂ ਕਰ
ਬਾਜਵਾ ਸਾਹਿਬ।
ਡਿਟੇਲ ਚ ਲਿਖ ਕੇ ਨਹੀਂ। ਇੱਕ ਮਿੰਟ ਅਮਨ ਜੀ, ਅਮਨ ਜੀ ਖੜੇ ਆ ਬੀਬਾ, ਅਮਨ ਜੀ ਖੜੇ ਆ।